ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਇਹ ਕਦੋਂ ਸ਼ਬਦ ਆਇਆ ਅਰਦਾਸ 'ਚ? ਰੱਛਿਆ ਰਿਆਇਤ। ਇਹਦਾ ਅਰਥ ਜਿੱਥੇ ਜਿੱਥੇ ਵੀ ਤੇਰਾ ਖਾਲਸਾ, ਵਾਹਿਗੁਰੂ ਜੀ ਕਿਰਪਾ ਕਰਿਓ, ਆਪਣੇ ਖਾਲਸੇ ਦੀ ਰੱਖਿਆ ਕਰਿਆ ਜੀ, ਉਹਦਾ ਬਚਾਅ ਕਰਿਓ। ਇਹ ਪਤਾ ਕਦੋਂ ਸ਼ੁਰੂ ਹੋਇਆ? ਕੁਝ ਵਿਦਵਾਨ ਕਹਿੰਦੇ ਆ ਜਿਸ ਦਿਨ ਮਹੀਨੇ ਦੇ ਬੱਚੇ, ਦੋ ਮਹੀਨੇ ਦਾ ਬੱਚਾ, ਪੰਜ ਮਹੀਨੇ ਦੇ ਬੱਚੇ, ਮੀਰ ਮੁੰਨੂ ਦੇ ਜ਼ੁਲਮ ਨੇ ਬੱਚੇ ਨੂੰ ਉੱਤੇ ਸੱਟਣਾ, ਥੱਲੇ ਨੇਜ਼ਾ ਕਰਕੇ ਢਿੱਡ ਵਿੱਚੋਂ ਪਰੋ ਦੇਣਾ ਬੱਚਾ, ਟੁਕੜੇ ਟੁਕੜੇ ਕਰਕੇ ਮਾਂ ਦੇ ਗਲ 'ਚ ਹਾਰ ਪਾ ਦੇਣਾ। ਜਦੋਂ ਪੰਥ ਨੂੰ ਪਤਾ ਲੱਗਾ ਦੁੱਧ ਦੁੱਧ ਚੁੰਗਦੇ ਬੱਚਿਆਂ ਦੇ ਟੁਕੜੇ ਕੀਤੇ, ਉਹ ਦਿਨ ਫਿਰ ਨਾਲ ਅਰਦਾਸ 'ਚ ਕਿਹਾ, ਸੱਚੇ ਪਾਤਸ਼ਾਹ ਸਾਡਾ ਤੂੰ ਜਿੱਥੇ ਤੇਰਾ ਖਾਲਸਾ ਹੋਵੇ ਤੂੰ ਰੱਖਿਆ ਕਰੇ। ਕਿੱਡੀ ਵੱਡੀ ਬਾਤ ਹੈ ਜੀ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਇਹ ਕਦੋਂ ਸ਼ਬਦ ਆਇਆ ਅਰਦਾਸ 'ਚ? ਰੱਛਿਆ ਰਿਆਇਤ। ਇਹਦਾ ਅਰਥ ਜਿੱਥੇ ਜਿੱਥੇ ਵੀ ਤੇਰਾ ਖਾਲਸਾ, ਵਾਹਿਗੁਰੂ ਜੀ ਕਿਰਪਾ ਕਰਿਓ, ਆਪਣੇ ਖਾਲਸੇ ਦੀ ਰੱਖਿਆ ਕਰਿਆ ਜੀ, ਉਹਦਾ ਬਚਾਅ ਕਰਿਓ। ਇਹ ਪਤਾ ਕਦੋਂ ਸ਼ੁਰੂ ਹੋਇਆ? ਕੁਝ ਵਿਦਵਾਨ ਕਹਿੰਦੇ ਆ ਜਿਸ ਦਿਨ ਮਹੀਨੇ ਦੇ ਬੱਚੇ, ਦੋ ਮਹੀਨੇ ਦਾ ਬੱਚਾ, ਪੰਜ ਮਹੀਨੇ ਦੇ ਬੱਚੇ, ਮੀਰ ਮੁੰਨੂ ਦੇ ਜ਼ੁਲਮ ਨੇ ਬੱਚੇ ਨੂੰ ਉੱਤੇ ਸੱਟਣਾ, ਥੱਲੇ ਨੇਜ਼ਾ ਕਰਕੇ ਢਿੱਡ ਵਿੱਚੋਂ ਪਰੋ ਦੇਣਾ ਬੱਚਾ, ਟੁਕੜੇ ਟੁਕੜੇ ਕਰਕੇ ਮਾਂ ਦੇ ਗਲ 'ਚ ਹਾਰ ਪਾ ਦੇਣਾ। ਜਦੋਂ ਪੰਥ ਨੂੰ ਪਤਾ ਲੱਗਾ ਦੁੱਧ ਦੁੱਧ ਚੁੰਗਦੇ ਬੱਚਿਆਂ ਦੇ ਟੁਕੜੇ ਕੀਤੇ, ਉਹ ਦਿਨ ਫਿਰ ਨਾਲ ਅਰਦਾਸ 'ਚ ਕਿਹਾ, ਸੱਚੇ ਪਾਤਸ਼ਾਹ ਸਾਡਾ ਤੂੰ ਜਿੱਥੇ ਤੇਰਾ ਖਾਲਸਾ ਹੋਵੇ ਤੂੰ ਰੱਖਿਆ ਕਰੇ। ਕਿੱਡੀ ਵੱਡੀ ਬਾਤ ਹੈ ਜੀ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਇਹ ਕਦੋਂ ਸ਼ਬਦ ਆਇਆ ਅਰਦਾਸ 'ਚ? ਰੱਛਿਆ ਰਿਆਇਤ। ਇਹਦਾ ਅਰਥ ਜਿੱਥੇ ਜਿੱਥੇ ਵੀ ਤੇਰਾ ਖਾਲਸਾ, ਵਾਹਿਗੁਰੂ ਜੀ ਕਿਰਪਾ ਕਰਿਓ, ਆਪਣੇ ਖਾਲਸੇ ਦੀ ਰੱਖਿਆ ਕਰਿਆ ਜੀ, ਉਹਦਾ ਬਚਾਅ ਕਰਿਓ। ਇਹ ਪਤਾ ਕਦੋਂ ਸ਼ੁਰੂ ਹੋਇਆ? ਕੁਝ ਵਿਦਵਾਨ ਕਹਿੰਦੇ ਆ ਜਿਸ ਦਿਨ ਮਹੀਨੇ ਦੇ ਬੱਚੇ, ਦੋ ਮਹੀਨੇ ਦਾ ਬੱਚਾ, ਪੰਜ ਮਹੀਨੇ ਦੇ ਬੱਚੇ, ਮੀਰ ਮੁੰਨੂ ਦੇ ਜ਼ੁਲਮ ਨੇ ਬੱਚੇ ਨੂੰ ਉੱਤੇ ਸੱਟਣਾ, ਥੱਲੇ ਨੇਜ਼ਾ ਕਰਕੇ ਢਿੱਡ ਵਿੱਚੋਂ ਪਰੋ ਦੇਣਾ ਬੱਚਾ, ਟੁਕੜੇ ਟੁਕੜੇ ਕਰਕੇ ਮਾਂ ਦੇ ਗਲ 'ਚ ਹਾਰ ਪਾ ਦੇਣਾ। ਜਦੋਂ ਪੰਥ ਨੂੰ ਪਤਾ ਲੱਗਾ ਦੁੱਧ ਦੁੱਧ ਚੁੰਗਦੇ ਬੱਚਿਆਂ ਦੇ ਟੁਕੜੇ ਕੀਤੇ, ਉਹ ਦਿਨ ਫਿਰ ਨਾਲ ਅਰਦਾਸ 'ਚ ਕਿਹਾ, ਸੱਚੇ ਪਾਤਸ਼ਾਹ ਸਾਡਾ ਤੂੰ ਜਿੱਥੇ ਤੇਰਾ ਖਾਲਸਾ ਹੋਵੇ ਤੂੰ ਰੱਖਿਆ ਕਰੇ। ਕਿੱਡੀ ਵੱਡੀ ਬਾਤ ਹੈ ਜੀ।